ਸ਼ਾਮ ਤਾਂ ਮੈਂ ਅੱਧੇ ਤੋਲੇ ਦੀ ਪਵਾਉਂਗਾ, ਆਖਰ ਰਿਸ਼ਤਾ ਵੀ ਤਾਂ ਕਰਾਉਣਾ ਗਾ। ਹੈ ਤਾਂ ਵੈਸੇ ਚਰਨੋਂ ਕੰਜੂਸ ਹੀ, ਚੱਲ ਕੋਈ ਨਹੀਂ, ਲੱਗਦੀ ਤਾਂ ਮੇਰੀ ਸਾਲੀ ਹੈ ਫਿਰ, ਰਿਸ਼ਤੇ ਕਿਹੜਾ ਧਰੇ ਪਏ ਕਿਤੇ, ਮਿਲਦੇ ਆ ਚੱਲ ਕੇ।
ਸਟਾਰਟ।
ਸ਼ਾਮ ਤਾਂ ਮੈਂ ਅੱਧੇ ਤੋਲੇ ਦੀ ਪਵਾਉਂਗਾ। ਹੂੰ।
ਅੱਛਾ। ਸਟਾਰਟ।
ਸ਼ਾਮ ਤਾਂ ਨਾ ਮੈਂ ਅੱਧੇ ਤੋਲੇ ਦੀ ਪਵਾਉਂਗਾ, ਆਖਰ ਰਿਸ਼ਤਾ ਵੀ ਤਾਂ ਕਰਾਉਣਾ ਹੈਗਾ। ਹੈ ਤਾਂ ਵੈਸੇ ਚਰਨੋਂ ਕੰਜੂਸ ਹੀ ਥੋੜ੍ਹੀ ਜਿਹੀ, ਚੱਲ ਕੋਈ ਨਹੀਂ, ਰਿਸ਼ਤੇ ਕਿਹੜਾ ਧਰੇ ਪਏ ਆ ਰੋਜ਼ ਰੋਜ਼। ਹੈ ਤਾਂ ਫਿਰ ਸਾਲੀ ਤਾਂ ਮੇਰੀ, ਦਾਅ ਪਾ ਲਾਂਗੇ ਇੰਨੀ ਕੁ ਤਾਂ।
ਸਟਾਰਟ।
ਲੈ ਜੱਗਰ ਸਿਆ, ਨਾਲੇ ਉਹਦਾ ਕੀ ਕਸੂਰ ਹੈਗਾ? ਮੇਰਾ ਵੱਡਾ ਮੁੰਡਾ ਤਾਂ ਐਨ-
ਨਹੀਂ, ਕਸੂਰ ਨਹੀਂ। ਸਟਾਰਟ।
ਗੱਲਾਂ ਤਾਂ ਭਾਈ ਸਾਰੀਆਂ ਹੀ ਨੇ, ਠੀਕ ਹੈ, ਨਾਲੇ ਤੂੰ ਕਿਹੜਾ ਕੁਛ ਸੋਚਿਆ ਹੈਗਾ ਹੈ? ਮੇਰਾ ਤਾਂ ਸਮਝ ਆਪਦਾ ਕੰਬਲ ਵਿੱਚ ਰਹਿ ਗਿਆ ਹੈਗਾ।
ਜੇ ਬਈ ਪਾਲੇ। ਸਟਾਰਟ।
ਨਿੰਮੋ ਚੁੱਪ, ਉਹ ਮੇਰੀ ਮਾਂ ਹੈ, ਨਾਲੇ ਆਹ ਬੁੜੀ ਕੀ ਹੁੰਦਾਗਾ, ਜੰਮਿਆ ਪਾਲਿਆ ਮੈਨੂੰ। ਜੇ ਤੂੰ ਮੁੜ ਕੇ ਇਹ ਲਫ਼ਜ਼ ਬੋਲੀ ਆ ਨਾ, ਮੈਂ ਭੁੱਲ ਜੂ ਵੀ ਆਪਣਾ ਕੋਈ ਰਿਸ਼ਤਾ ਹੈਗਾ।
ਸਰਦਾਰ ਜੀ, ਮੈਨੂੰ ਆਹ ਉਮੀਦ ਨਹੀਂ ਸੀ ਤੁਹਾਡੇ ਤੋਂ।
ਨਿੰਮੋ, ਮੇਰੀ ਗੱਲ ਤਾਂ ਸੁਣ ਲੈ। ਕੀ ਯਾਰ, ਕਿੱਥੇ ਫਸ ਗਿਆ ਮੈਂ ਹੁਣ? ਮਾਂ ਦੀ ਸੁਣਾ ਕਿ ਇਹਦੀ ਸੁਣਾ? ਆ ਮਾਂ ਵੀ ਬੋਲਣੋਂ ਨਹੀਂ ਹਟਦੀ। ਥੱਕ ਗਿਆ ਮੈਂ ਤਾਂ ਸਮਝਾ ਸਮਝਾ ਸਮਝਾ, ਇੱਥੇ ਤੱਕ ਹੀ ਰੱਖ ਲਈ। ਹੋ ਗਿਆ।
ਨਾ ਇੰਨਾ ਟਾਈਮ ਲਾਤਾ ਉਤਰਨ ਲੱਗਿਆ ਨੇ, ਕੀ ਗੱਲ ਹਜੇ ਤਿਆਰ ਨਹੀਂ ਹੋਏ?
ਨਹੀਂ, ਗਲਤ ਹੋ ਗਿਆ, ਤੁਸੀਂ ਤਾਂ ਉੱਤਰ ਕੇ ਆਓ ਨਾ ਜੀ।
ਅੱਛਾ ਠੀਕ।
ਕੁੜੀ ਹੋਈ ਹੈ ਜੀ ਨਿੰਮੋ ਕੋਲੇ, ਮੈਨੂੰ ਤੇ ਬੜਾ ਹੀ ਚਾਅ ਚੜਿਆ ਹੋਇਆ, ਆਪਾਂ ਨਿੰਮੋ ਨੂੰ ਮਿਲਣ ਜਾਣਾ।
ਚੱਲ ਭਗਵਾਨ ਦਾ ਸ਼ੁਕਰ ਹੈ। ਹੁਣ ਮੈਨੂੰ ਇਹ ਤਾਂ ਦੱਸ, ਗੁੜੀਆ ਤੇ ਨਿੰਮੋ ਕਿਵੇਂ ਆ? ਠੀਕ ਤਾਂ ਹੈ ਨਾ ਉਹ?
ਬਿਲਕੁਲ ਠੀਕ ਠਾਕ ਨੇ, ਗੁੜੀਆ ਵੀ ਠੀਕ ਹੈ ਤੇ ਨਿੰਮੋ ਵੀ ਠੀਕ ਹੈ।
ਚੱਲ ਵਧੀਆ ਹੋਇਆ।
ਪਰ ਮੈਂ ਹਾਂ ਨਿੰਮੋ ਦੇ ਜੀਜੂ, ਆਪਾਂ ਬੁੱਢੀ ਤੋਂ ਕੀ ਲੈਣਾ ਹੈ? ਸਰਦਾਰ ਤੇ ਨਿੰਮੋ ਨੂੰ ਵਧੀਆ ਰੱਖਦਾ ਹੈ ਨਾ, ਆਪਾਂ ਨੂੰ ਤੇ ਸਰਦਾਰ ਨਾਲ ਮਤਲਬ ਹੈ, ਬੁੱਢੀ ਨਾਲ ਕੀ ਮਤਲਬ ਹੈ? ਆ ਦੋ ਸਾਲਾਂ ਨੂੰ ਮਰ ਜਾਣਾ ਬੁੜੀ ਨੇ, ਕਿਹਨੂੰ ਪੁੱਛਣਾ ਹੈ ਬੁੱਢੀ ਨੂੰ?
ਉਹ ਭਾਬੀ, ਮੈਨੂੰ ਇੱਕ ਗੱਲ ਸਮਝ ਨਹੀਂ ਆਂਦੀ ਪਈ ਹੈਗੀ।
ਹੂੰ।
ਤੁਸੀਂ ਬੁੱਢੀ ਬੁੱਢੀ ਕਰੀ ਜਾਂਦੇ ਹੋ, ਏਦਾਂ ਮਰਨ ਵਾਲੀ ਬੁੱਢੀ ਨਹੀਂ ਹੈਗੀ ਉਹ, ਹੋਰ ਹੱਡੀ ਦੀ ਬੁੱਢੀ ਹੈਗੀ ਹੈਗੀ।
ਤੇ ਮੈਂ ਵੀ ਤਾਂ ਚੰਨੋ ਨੂੰ ਇਹੀ ਕਹਿ ਰਿਹਾਗਾ ਵੀ ਨਿੰਮੋ ਕਿਤੇ ਨਾ ਕਿਤੇ ਦੁਖੀ ਲੱਗਦੀ ਹੈ ਮੈਨੂੰ, ਉਹਦੀਆਂ ਅੱਖਾਂ 'ਚ ਦੇਖਿਆ ਮੈਂ।
ਇਹ ਤਾਂ ਮਾੜਾ ਮੋਟਾ ਘਰਾਂ ਦੇ ਵਿੱਚ ਲੜਾਈ ਬੜਾਈ ਹੁੰਦੀ ਰਹਿੰਦੀ ਹੈ, ਫਿਰ ਕੀ ਹੋਇਆ? ਸਰਦਾਰ ਨਾਲ ਗੱਲ ਹੈ ਨਾ ਆਪਣੀ ਤੇ ਨਿੰਮੋ ਦੀ ਵੀ ਤੇ ਸਰਦਾਰ ਨਾਲ ਹੀ ਗੱਲ ਹੈ ਨਾ, ਬਸ ਉਹ ਦੋਨੋਂ ਜਣੇ ਖੁਸ਼ ਹੈ ਤੇ ਬਸ ਕੋਈ ਗੱਲ ਨਹੀਂ, ਫਿਰ ਕੀ ਹੈ? ਤੁਸੀਂ ਤੇ ਐਵੇਂ ਗੱਲ ਦਿਲ ਤੇ ਲਾ
ਉਹ ਜੰਨੋ, ਤੂੰ ਗੱਲ ਸਮਝ ਨਹੀਂ ਰਹੀ। ਜਿਸ ਪਹਿਲਾਂ ਆਪਣੀ ਚੰਨੋ ਕਿੰਨਾ ਖੁਸ਼ ਰਹਿੰਦੀ ਸੀ, ਉਹ ਤਾਂ ਉਹਦਾ ਚਿਹਰਾ ਹੀ ਨਹੀਂ ਰਿਹਾ ਪਹਿਲਾਂ ਵਾਲਾ ਤਾਂ।
ਇਹੀ ਤੇ ਮੈਂ ਗੱਲ ਕਰਾਂ, ਇੰਨਾ ਕੁ ਤੇ ਚਿਹਰਾ ਨਿਕਲਿਆ ਪਿਆ ਉਹਦਾ, ਫਿਕਰ ਹੈ ਉਹਨੂੰ, ਉਹਨੇ ਡਰਦੀ ਨੇ ਨਹੀਂ ਦੱਸਿਆ, ਚਾਹੇ ਉਹਨੇ ਕਿੱਦਾਂ ਵੀ ਕਹਿ ਲੋ ਗੱਲ ਛੁਪਾ ਲਈ ਹੈ, ਪਰ ਉਹ ਦੁਖੀ ਜ਼ਰੂਰ ਹੈਗੀ।
ਐ ਨਿੰਮੋ ਦੇ ਜੀਜੂ, ਵਿਆਹ ਤੋਂ ਬਾਅਦ ਨਾ ਫਰਕ ਪੈ ਜਾਂਦਾ ਹੈ, ਹੁਣ ਤੁਹਾਨੂੰ ਪਤਾ।
ਚੱਲ ਕੱਟ।
ਹਾਂ, ਮੇਰੇ ਉਹ ਆ ਗਏ ਸੀ।
ਇਹ ਕਿੱਥੋਂ ਆ ਗਏ ਹਨਾ?
ਹੂੰ।
ਇੱਥੇ ਰੱਖ ਲੈ ਥੱਲੋਂ।
ਹਾਂ, ਬਸ ਕਰ ਲੈ ਕਰ ਲੈ।
ਉਹ ਨਹੀਂ ਸੀਗਾ ਕਰਮਾ ਸਰਦਾਰ, ਉਹਦਾ ਕਤਲ ਹੋ ਗਿਆ ਸੀਗਾ।
ਹੂੰ ਤੇ ਹਾਂ,
ਤੇ ਉਹਦਾ ਭਰਾ ਮਿਲਿਆ ਸੀਗਾ।
ਤੇ ਅੱਛਾ, ਇਹ ਕਿੱਧਰੋਂ ਆ ਗਏ ਹੁਣ?
ਇਹ ਪਤਾ ਨਹੀਂਗਾ, ਤੇ ਤਾਂ ਬੜਾ ਭੈੜਾ ਬੰਦਾ ਹੈਗਾ, ਖਤਰਨਾਕ ਹੈਗਾ, ਤੇ ਮੈਨੂੰ ਤਾਂ ਗਲਤ ਤੋਂ ਫੜ ਲਿਆ। ਮੈਨੂੰ ਕਹਿੰਦਾ ਮੈਨੂੰ ਸਾਰਾ ਪਤਾ ਹੈਗਾ ਦਾ ਕਤਲ ਕਿਹਨੇ ਕੀਤਾ ਹੈਗਾ।
ਤੇ ਫਿਰ ਤੂੰ ਕੀ ਕਿਹਾ ਏ?
ਮੈਂ ਕੀ ਕਹਿਣਾ ਸੀਗਾ, ਜੋ ਹੋਇਆ ਸੀ ਮੈਂ ਕਹਿਤਾ। ਮੈਂ ਕਿਹਾ ਭਾਈ ਉਹਨੂੰ ਤੇ ਖੜਕੂਆਂ ਨੇ ਮਾਰਿਆ ਹੈਗਾ।
ਹਾਂ, ਵਧੀਆ ਕੀਤਾ ਏ ਫਿਰ ਤੂੰ।
ਹਾਂ, ਤੇ ਗੱਲ ਹੀ ਸਹੀ ਸੀ ਕਿ ਜਿਹੜੀ ਗੱਲ ਸਹੀ ਸੀ ਤੇ ਮੈਂ ਕਹਿ ਜਾਂਦਾ।
ਹਾਂ।
ਪਰ ਉਹਨੇ ਤੇ ਮੈਨੂੰ ਬੜਾ ਡਰਾਇਆ, ਕਹਿੰਦਾ ਵੀ ਇਹ ਖੜਕੂਆਂ ਦਾ ਕੰਮ ਨਹੀਂ ਹੈਗਾ, ਇਹ ਨੰਬਰਦਾਰ ਸਰਦਾਰ ਦਾ ਕੰਮ ਹੈਗਾ, ਤੇ ਮੈਨੂੰ ਤੇ ਇਹ ਲੱਗ ਰਿਹਾ ਹੁਣ ਨਿੰਮੋ ਦਾ ਘਰ ਪੱਟਿਆ ਜਾਏਗਾ।
ਤੇ ਇਹ ਕੀ ਕਹੀ ਜਾਂਦਾ ਇਹ ਤੂੰ?
ਤੇ ਮੈਂ ਕੀ ਕਹਿਣਾ ਹੈਗਾ, ਜਿਹੜੀ ਗੱਲ ਹੋਈ ਹੈਗੀ ਮੈਂ ਉਹ ਕਹਿਣਾ ਹੈਗਾ। ਮੈਂ ਤੇ ਇੰਨਾ ਘਬਰਾਇਆ ਪਿਆਗਾ, ਡਰਿਆ ਪਿਆਗਾ, ਔਰ ਮੈਂ ਕੋਈ ਤੈਨੂੰ ਵੈਸੇ ਕਹਿ ਰਿਹਾਗਾ ਗੱਲਬਾਤ।
ਰੰਗੇ, ਹੋਇਆ ਕੀ ਹੈ? ਸਭ ਕੁਝ ਠੀਕ ਤੇ ਹੈ ਨਾ?
ਇਹ ਭਾਬੀ ਠੀਕ ਹੀ ਤੇ ਨਹੀਂ ਹੈਗਾ ਨਾ।
ਕੀ ਹੋਇਆ, ਦੱਸ ਤੇ ਸਹੀ।
ਉਹ ਨਹੀਂ ਸੀਗਾ ਕਰਮਾ ਸਰਦਾਰ, ਉਹਦਾ ਕਤਲ ਹੋ ਗਿਆ ਸੀਗਾ, ਉਹ ਖੜਕੂਆਂ ਨੇ ਮਾਰ ਦਿੱਤਾ। ਪਤਾ ਨਹੀਂ ਕਿੱਦਾਂ ਘੁੰਮ ਘੁਮਾ ਕੇ ਗੱਲ ਹੋਈ। ਉਹ ਕ- ਨਾ ਕੀ ਸੀ ਉਹਦਾ?
ਕਰਮਾ।
ਮੈਨੂੰ ਦੱਸ ਦਿੰਦਾ ਮੈਂ ਕੌਣ ਹੈ।
ਠੀਕ ਹੈ। ਉਹ ਦੱਸ ਦਿੰਨਾ ਤੈਨੂੰ ਮੈਂ ਕੌਣ ਆ, ਆ ਜਾ ਬੈਠ ਮੋਟਰਸਾਈਕਲ ਤੇ।
ਮੈਂ ਮੈਂ ਮੋਟਰਸਾਈਕਲ ਤੇ ਜੀ?
ਹਾਂ।
ਕਿਤੇ ਜਾਣਾ, ਘੁੰਮਣ ਜਾਣਾ ਹੈਗਾ?
ਜਾਣਾ ਜਾਣਾ, ਆ ਜਾ ਘੁਮਾਵਾਂਗੇ ਤੈਨੂੰ।
ਇਹ ਮੈਨੂੰ ਨਾ ਕੰਮ ਸੀਗਾ ਤੇ ਮੈਂ ਥੋੜਾ ਚੱਲਿਆਗਾ।
ਕੰਮ ਬਾਅਦ ਚ ਕਰੀ ਆਪਦੇ, ਕਿਹੜਾ ਬੈਠ ਜਾ ਤੂੰ।
ਇਹ ਮੈਨੂੰ ਦੱਸ ਤੇ ਦਿਓ ਨਾ ਤੁਹਾਨੂੰ ਕਿਹਨੇ ਭੇਜਿਆ, ਕੀ ਗੱਲ?
ਤੈਨੂੰ ਉੱਥੇ ਜਾ ਕੇ ਦੱਸਾਂਗੇ।
ਇੱਕ ਮਿੰਟ। ਇਹ ਮੈਨੂੰ ਥੋੜਾ ਜਿਹਾ ਕੰਮ ਸੀਗਾ ਤੇ ਮੈਂ ਚੱਲਿਆਗਾ।
ਤੇ ਕੰਮ ਤੈਨੂੰ ਦੱਸਾਂਗੇ, ਤੇ ਮੈਨੂੰ ਕਰਮੇ ਦੇ ਭਰਾ ਸ਼ੇਰੇ ਨੇ।
ਇਹ ਮੈਨੂੰ ਕੰਮ ਹੈ ਥੋੜਾ ਜਿਹਾ ਤੇ ਮੈਂ ਚੱਲਿਆਗਾ।
ਉਹ ਕੰਮ ਤਾਂ ਤੇਰਾ ਮੈਂ ਇੱਥੇ ਹੀ ਕਰ ਦੂੰ, ਆ ਜਾ ਬੈਠ ਮੋਟਰਸਾਈਕਲ ਤੇ ਕਿਰਾਂ।
ਬ- ਬ- ਮੋਟਰਸਾਈਕਲ ਤੇ। ਇਹ ਸਰਦਾਰ ਜੀ ਦੱਸ ਤੇ ਦਿਓ ਨਾ ਤੁਸੀਂ ਕੌਣ ਹੋ ਤੇ ਤੁਹਾਨੂੰ ਕਿਹਨੇ ਭੇਜਿਆ, ਕਿੱਥੇ ਜਾਣਾ ਹੈ?
ਮੈਨੂੰ ਕਰਮੇ ਨੇ ਭੇਜਿਆ ਹੈ, ਸ਼ੇਰੇ ਦੇ ਭਰਾ ਨੇ। ਓਹੋ ਫੇਰ ਸਟਾਰਟ।
ਕਰਮੇ ਦੇ।
ਕੱਟ ਕੱਟ ਦੇ। ਕਿੱਥੋਂ ਕਹਿਣਾ ਸੀ ਮੈਂ ਕੱਟ ਦੇ। ਸਟਾਰਟ। ਓਏ ਕੰਮ ਕੁੰਮ ਆਪਦੇ ਬਾਅਦ ਚ ਕਰ ਲਈ, ਮੈਨੂੰ ਤੇਰਾ ਇੱਥੇ ਨਾ ਕੰਮ ਕਰਨਾ ਪੈ ਜੇ। ਚੁੱਪ ਕਰਕੇ ਮੋਟਰਸਾਈਕਲ ਤੇ ਬਹਿ ਜਾ।
ਬ- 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 ਸਰਦਾਰ ਜੀ ਮੈਂ ਬੈਠ ਤਾਂ ਜਾਣਾ ਹੈਗਾ ਤੇ ਥੋੜਾ ਬਹੁਤਾ ਮੈਨੂੰ ਕੋਈ ਦੱਸ ਤਾਂ ਦਿਓ ਨਾ ਆਪਾਂ ਕਿੱਥੇ ਜਾਣਾ ਹੈਗਾ ਤੇ ਕਿਹਦੇ ਕੋਲ ਜਾਣਾ ਹੈਗਾ।
ਤੈਨੂੰ ਉੱਥੇ ਜਾ ਕੇ ਦੱਸੂ ਮੈਂ।
ਨਹੀਂ, ਤੁਸੀਂ ਮੈਨੂੰ ਇਹ ਤਾਂ ਦੱਸੋ ਨਾ ਤੁਸੀਂ ਹੋ ਕੌਣ, ਤੁਹਾਨੂੰ ਭੇਜਿਆ ਕਿਹਨੇ ਹੈਗਾ?
ਮੈਨੂੰ ਕਰਮੇ ਨੇ ਭੇਜਿਆ ਹੈ, ਸ਼ੇਰੇ ਦੇ ਭਾਈ ਨੇ। ਮੈਂ
ਚਲੋ। ਇਹੀ ਹੈ ਸ਼ੇਰਾ ਸਰਦਾਰ।
ਉਹ ਮੈਂ ਤਾਂ ਆਖਿਆ ਖਾਸਾ ਮੋਟਾ ਡਾਢਾ ਹੋਊਗਾ ਰੰਗਾ।
ਉਤਰੇ ਨਹੀਂ ਆ ਮੈਥੋਂ ਮੈਂ।
ਕੈਮਰਾ।
ਸਟਾਰਟ। ਉਹ ਮੈਂ ਤਾਂ ਆਖਿਆ ਖਾਸਾ ਮੋਟਾ ਡਾਢਾ ਹੋਊਗਾ, ਇਹ ਆ ਰੰਗਾ।
ਸਰਦਾਰ ਜੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਇਹ ਕਿਵੇਂ?
ਉਹ ਕੀ ਹਾਲ ਆ ਵੀ ਰੰਗਿਆ?
ਹਾਲ ਬਹੁਤ ਵਧੀਆ ਜੀ, ਤੁਸੀਂ ਦੱਸੋ ਕਿੱਦਾਂ ਬੁਲਾਇਆ ਸੀਗਾ? ਸੁਨੇਹਾ ਭੇਜਿਆ ਸੀ ਬਾਈ ਨੇ ਤੇ ਮੈਂ ਤਾਂ ਭੱਜਿਆ ਭੱਜਿਆ ਆਇਆ, ਤੇ ਮੈਨੂੰ ਤਾਂ ਇਦਾਂ ਹੀ ਲੱਗਿਆ ਵੀ ਮੈਨੂੰ ਕਰਮਾ ਸਰਦਾਰ ਮਿਲ ਗਿਆ ਜਿਵੇਂ।
ਉਹ ਬੁਲਾਇਆ ਤਾਂ ਹੋਏ ਨਾਲੇ ਆਉਂਦਾ ਤਾਂ ਤੂੰ ਕਿਵੇਂ ਨਾ, ਜੇ ਤੂੰ ਨਾ ਵੀ ਆਉਂਦਾ ਤਾਂ ਤੈਨੂੰ ਚੱਕ ਕੇ ਲੈ ਆਉਣਾ ਸੀ ਜੱਗੇ ਨੇ। ਹੋਰ ਜੱਗੇ ਨੇ ਅੱਜ ਤੱਕ ਕੀਤਾ ਹੀ ਕੀ ਹੈ?
ਨਹੀਂ ਨਹੀਂ, ਐਡੀ ਤੇ ਕੋਈ ਗੱਲ ਹੀ ਨਹੀਂ ਸੀਗੀ ਜੀ। ਤੁਸੀਂ ਸੁਨੇਹਾ ਭੇਜਿਆ ਤੇ ਜੱਗੇ ਵੀਰ ਨੇ ਮੈਨੂੰ ਕਿਹਾ ਕਿ ਸ਼ੇਰੇ ਭਾਈ ਨੇ ਬੁਲਾਇਆ ਤੇ ਮੈਂ ਤੇ ਭੱਜਿਆ ਭੱਜਿਆ ਆਇਆਗਾ। ਮੇਰੇ ਤੇ ਘਰ ਦੇ ਇੰਨੇ ਕੰਮ ਸੀ, ਮੈਂ ਤੇ ਕੰਮ ਛੱਡਿਆ ਆਇਆ। ਕੋਈ ਗੱਲ ਨਹੀਂ, ਤੁਸੀਂ ਠੀਕ ਠਾਕ ਹੋ? ਮੈਨੂੰ ਦੱਸੋ ਕਿੱਦਾਂ ਕੀ ਮੇਰੇ ਤੱਕ ਨਾ ਚੀਜ਼ ਤੱਕ ਲੋੜ ਪੈ ਗਈ ਤੁਹਾਨੂੰ?
ਉਹ ਲੋੜ ਤਾਂ ਰੰਗਿਆ ਇਹ ਆ, ਮੈਂ ਸੁਣਿਆ ਤੂੰ ਬਾਈ ਕਰਮੇ ਨਾਲ ਮਿਲ ਕੇ ਬੜੇ ਰੰਗ ਰੁੰਗ ਜੇ ਫੈਲਾਏ ਆ ਓਏ, ਤੇ ਉਹਨਾਂ ਰੰਗਾਂ ਬਾਰੇ ਜਾਣਕਾਰੀ ਚਾਹੀਦੀ ਆ ਮੈਨੂੰ।
ਅ,
ਤੇ ਕਰਮੇ ਬਾਈ ਨਾਲ ਕੀ ਹੋਇਆ, ਕਿਹਨੇ ਕੀਤਾ ਤੇ ਤੇਰਾ ਵਿੱਚ ਕਿੰਨਾ ਕੁ ਹੱਥ ਸੀ?
ਬ- ਬ- ਇਹ ਸ਼ੇਰੇ ਭਾਈ ਦੇਖ, ਇਹ ਕਰਮਾ ਸਰਦਾਰ ਸੀ ਨਾ ਤੇ ਮੇਰਾ ਭਰਾ ਸੀਗਾ। ਉਹਦੇ ਜਾਣ ਤੋਂ ਬਾਅਦ ਤੇ ਮੈਨੂੰ ਬੜਾ ਦੁੱਖ ਆ, ਉਹਨੂੰ ਖੜਕੂਆਂ ਨੇ ਮਾਰ ਦਿੱਤਾ। ਮੇਰੇ ਤਾਂ ਜਦੋਂ ਵੀ ਮੈਂ ਉਹ ਗੱਲ ਯਾਦ ਕਰਦਾ ਨਾ, ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ ਯਾਰ।
ਸਟਾਰਟ।
ਇਹ ਕੀ ਪੁੱਛਦਾ ਸ਼ੇਰੇ ਸਰਦਾਰ, ਇਹ ਕਰਮਾ ਤਾਂ ਮੇਰਾ ਭਰਾ ਵੀ ਸੀ ਤੇ ਮੇਰਾ ਯਾਰ ਵੀ ਸੀ। ਹਾਂ, ਜਦੋਂ ਦਾ ਉਹਨੂੰ ਖੜਕੂਆਂ ਨੇ ਮਾਰਿਆ ਨਾ, ਉਹ ਸੀਨ ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਆਉਂਦਾ ਨਾ, ਮੇਰੀਆਂ ਅੱਖਾਂ ਦੇ ਵਿੱਚ ਤੇ ਪਾਣੀ ਨਹੀਂ ਖਤਮ ਹੁੰਦਾ। ਕੀ ਦੱਸਾਂ ਭਾਈ, ਮੇਰਾ ਭਰਾ ਸੀ।
ਓਏ ਆ ਮਗਰ ਮੱਛ ਦੇ ਹੰਝੂ ਜੇ ਨਾ ਵਿਖਾ ਤੂੰ, ਮੈਨੂੰ ਸਭ ਪਤਾ ਕੀ ਹੋਇਆ ਕੀ ਨਾ ਹੋਇਆ। ਨਾ ਤੈਨੂੰ ਕੀ ਪਤਾ ਓਏ ਉਹਨੂੰ ਖਾੜਕੂਆਂ ਨੇ ਮਾਰਿਆ?
ਉਹ ਬ- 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 ਦੇਖ ਸ਼ੇਰੇ ਸਰਦਾਰ, ਇਹ ਮੈਨੂੰ ਨਹੀਂ ਪਤਾ, ਇਹ ਸਾਰੇ ਪਿੰਡ ਨੂੰ ਪਤਾ ਹੈਗਾ ਗਾ। ਹੈਂ, ਉਹ ਖੜਕੂ ਆਏ ਸੀਗੇ, ਦੋ ਜਾਣੇ ਸੀਗੇ, ਕਾਲੇ ਕੱਪੜਿਆਂ ਦੇ ਵਿੱਚ ਸੀ, ਮੂੰਹ ਢੱਕੇ ਸੀਗੇ, ਸਾਰਾ ਪਿੰਡ ਕਹਿੰਦਾ ਹੈਗਾ। ਮੈਂ ਕੱਲਾ ਝੂਠ ਥੋੜਾ ਬੋਲਦਾ ਹੈਗਾ। ਤੂੰ ਜਾ ਕੇ ਪੁੱਛ, ਪਤਾ ਕਰ। ਤੂੰ ਤੇ ਪਤਾ ਨਹੀਂ ਕਿੱਦਾਂ ਐਵੇਂ ਤੈਨੂੰ ਕੀ ਸ਼ੱਕ ਪੈ ਗਿਆ ਕਿ ਮੈਂ ਆਪਣੇ ਭਰਾ ਨੂੰ ਕਿਉਂ ਮਰਵਾਵਾਂਗਾ? ਹੈਂ, ਤੂੰ ਗੱਲਾਂ ਕਿਹੜੀਆਂ ਕਰਦਾ ਪਿਆਂਗਾ ਸਰਦਾਰਾ?
ਕਿਉਂ ਵੀ ਜੱਗਿਆ, ਤੈਨੂੰ ਕੀ ਲੱਗਦਾ ਵੀ ਇਹ ਖਾੜਕੂਆਂ ਦਾ ਕੰਮ ਆ? ਓਏ ਖਾੜਕੂ ਤਾਂ ਜੇ ਬੰਦਾ ਮਾਰਦੇ ਨੇ, ਕਹਿ ਕੇ ਮਾਰਦੇ ਨੇ ਵੀ ਅਸੀਂ ਸੋਧਾ ਲਾਇਆ ਇਹਦਾ। ਇਹ ਤਾਂ ਕਿਸੇ ਨੇ ਵਿੱਚੋਂ ਵਿੱਚ ਹੀ ਕੰਮ ਕਰਤਾ ਚੁੱਪਕੇ ਜੇ ਤੇ ਮੁੜ ਕੇ ਭਾਫ ਕੱਢੀ ਨਹੀਂ ਤੇ ਨਾਮ ਲਾਤਾ ਖਾੜਕੂਆਂ ਦਾ।
ਉਹ ਨਹੀਂ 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 ਸ਼ੇਰੇ ਸਰਦਾਰ, ਦੇਖ ਜੇ ਇਦਾਂ ਦੀ ਗੱਲ ਹੁੰਦੀ, ਪੁਲਿਸ ਤੋਂ ਭਲਾ ਕੁਛ ਲੁਕਿਆ ਛਿਪਿਆ ਰਹਿ ਸਕਦਾ ਹੈਗਾ? ਹੈ, ਮੈਨੂੰ ਦੱਸ, ਉਹ ਕਤਲ ਤੇ ਖੂਹ ਦੇ ਵਿੱਚ ਹੋ ਜੇ ਗੱਲ ਬਾਹਰ ਆ ਜਾਂਦੀ ਹੈਗੀ, ਤੇ ਉਹ ਤਾਂ ਫਿਰ ਵੀ ਕਰਮਾ ਸਰਦਾਰ ਸੀਗਾ, ਐਡਾ ਵੱਡਾ ਪਿੰਡ ਦਾ ਸਰਦਾਰ ਸੀਗਾ। ਹੈ, ਉਹ ਮੈਨੂੰ ਤਾਂ ਉਹ ਗੱਲਾਂ ਯਾਦ ਕਰਕੇ ਮੇਰਾ ਤਾਂ ਰੋਣਾ ਨਹੀਂ ਰੁਕਦਾ ਹੈਗਾ। ਤੂੰ ਮੇਰੇ ਤੇ ਸ਼ੱਕ ਕਰਦਾ ਹੈਗਾ ਵੀ ਮੈਂ ਆਪਣੇ ਭਰਾ ਨੂੰ ਮਾਰਿਆ ਹੈਗਾ।
ਓਏ ਗੱਲ ਸ਼ੱਕ ਕਰਨ ਦੀ ਨਹੀਂ, ਮੇਰੀ ਗੱਲ ਸੁਣ ਲੈ ਰੰਗਿਆ, ਜੇ ਵਿੱਚ ਤੇਰਾ ਮਾੜਾ ਮੋਟਾ ਹੱਥ ਹੋਇਆ ਨਾ ਤਾਂ ਤੇਰੇ ਟੋਟੇ ਟੋਟੇ ਕਰਕੇ ਕੁੱਤਿਆਂ ਨੂੰ ਪਾ ਦੂੰ ਤੇ ਤੇਰਾ ਨਾਮੋ ਨਿਸ਼ਾਨ ਹੀ ਲੱਭਣਾ ਵੀ ਤੂੰ ਕਿੱਥੋਂ ਆਇਆ ਤੇ ਕਿੱਥੇ ਗਿਆ ਸੀ।
ਬ- ਬ- ਸ਼ੇਰੇ ਸਰਦਾਰ, ਦੇਖ ਮੇਰੀ ਗੱਲ ਸੁਣ, ਮੈਂ ਤੇਰੇ ਅੱਗੇ ਹੱਥ ਬੰਨ੍ਹਦਾਂਗਾ।
ਗੱਲਾਂ ਤੇਰੀਆਂ ਬਹੁਤ ਸੁਣ ਲੀਆਂ, ਭਰਾ ਮਰਿਆ ਮੇਰਾ, ਠੀਕ ਹੈ, ਮੈਨੂੰ ਸਭ ਪਤਾ, ਤੂੰ ਨਾਲ ਰਹਿੰਦਾ ਸੀ ਉਹਦੇ, ਸੋਡੀ ਮਿਲੀ ਭੁਗਤ ਸੀ, ਤੁਸੀਂ ਕਰਦੇ ਸੀ ਜੋ ਕੁਝ ਨਹੀਂ ਕਰਦੇ ਸੀ। ਖਰਚ ਕੱਟ ਹੋ ਗਿਆ।
ਕੋਈ
ਸਟਾਰਟ।
ਓਏ ਮੈਨੂੰ ਸਭ ਪਤਾ ਕਿ ਤੂੰ ਤੇ ਕਰਮਾ ਇਕੱਠੇ ਰਹਿੰਦੇ ਸੀ। ਹੁਣ ਮੈਨੂੰ ਨਹੀਂ ਪਤਾ ਵੀ ਤੇਰੀ ਦਿਲੋਂ ਯਾਰੀ ਸੀ ਉਹਦੇ ਨਾਲ ਜਾਂ ਤੂੰ ਮਿੱਠੇ ਪੋਚੀ ਮਾਰਦਾ ਸੀ ਉਹਨੂੰ। ਜੇ ਉਹਨੂੰ ਮਰਵਾਉਣ ਦੇ ਵਿੱਚ ਤੇਰਾ ਇੱਕ ਵੀ
ਪਰਸੈਂਟ
ਵੀ ਹੱਥ ਹੋਇਆ ਨਾ। ਸਟਾਰਟ।
ਜੇ ਉਹਨੂੰ ਮਰਵਾਉਣ 'ਚ ਤੇਰਾ ਮਾੜਾ ਮੋਟਾ ਵੀ ਹੱਥ ਹੋਇਆ ਨਾ, ਤਾਂ ਤੂੰ ਇਹ ਸੋਚ ਲਈ ਮੈਂ ਤੁਹਾਡਾ ਕਬੀਲਾ ਜਾਂ ਤਬਾਹ ਕਰ ਦੂੰ।
ਦੇਖ ਸ਼ੇਰ ਸਰਦਾਰ, ਤੂੰ ਤੇ ਐਵੇਂ ਭੜਕੀ ਜਾਂਦਾ ਪਿਆਗਾ। ਹਾਂ, ਮੈਂ ਆਪਣੇ ਭਰਾ ਨੂੰ ਕਿਉਂ ਮਰਵਾਵਾਂਗਾ? ਉਹ ਮੇਰੀ ਤੇ ਜਿੰਦ ਜਾਨ ਸੀਗਾ ਉਹ ਬੰਦਾ। ਹੈ ਹੁਣ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਤੁਹਾਡੇ ਕਿਹਨੇ ਕੰਨ ਭਰ ਦਿੱਤੇ ਨੇਗੇ, ਮੈਂ ਕਿਉਂ ਮਰਵਾਵਾਂਗਾ ਆਪਣੇ ਭਰਾ ਨੂੰ?
ਇਹ ਤਾਂ ਮੈਨੂੰ ਨਹੀਂ ਪਤਾ ਕਿ ਤੂੰ ਕਿਉਂ ਮਰਵਾਏਂਗਾ ਤੇ ਕਿਹਨੇ ਮਾਰਿਆ, ਪਰ ਜਿੱਥੇ ਤੱਕ ਮੈਨੂੰ ਮਾੜੀ ਮੋਟੀ ਖਬਰ ਦਾ ਪਤਾ ਲੱਗਦਾ ਨਾ ਜਾਂ ਮੈਨੂੰ ਸ਼ੱਕ ਆ, ਤਾਂ ਮੈਨੂੰ ਨੰਬਰਦਾਰ ਸਰਦਾਰ ਤੇ ਆ ਆ ਜਿਹਦੇ ਨਾਲ ਤੁਸੀਂ ਰਿਸ਼ਤੇਦਾਰੀ ਦੀਆਂ ਗਾਟੀਆਂ ਗੂਟੀਆਂ ਜਿਹੀਆਂ ਪਾਈ ਫਿਰਦੇ ਹੋ।
ਦੇਖ ਸਰਦਾਰਾ, ਰਿਸ਼ਤੇਦਾਰੀ ਪੈ ਗਈ ਜਿਵੇਂ ਮਰਜ਼ੀ ਪੈ ਗਈ, ਇਹ ਨੰਬਰਦਾਰ ਸਰਦਾਰ ਨੂੰ ਮੈਂ ਕੋਈ ਬਹੁਤਾ ਚੰਗਾ ਨਹੀਂ ਸਮਝਦਾ। ਉਹ ਕਰਮੇ ਸਰਦਾਰ ਨਾਲ ਮੇਰੀ ਇੰਨੀ ਯਾਰੀ ਸੀਗੀ ਤੇ ਇਹ ਬੰਦੇ ਦੀ ਉਹਦੇ ਨਾਲ ਦੁਸ਼ਮਣੀ ਸੀਗੀ। ਚੱਲ ਪੈ ਗਈ ਰਿਸ਼ਤੇਦਾਰੀ, ਹੁਣ ਇਹਦੇ ਵਿੱਚ ਮੈਂ ਕੀ ਕਰ ਸਕਦਾ? ਮੈਂ ਕੋਈ ਉਹਨੂੰ ਕੋਈ ਸਾਕ ਵਿਚੋਲਾ ਥੋੜਾ ਹੈਗਾ ਮੈਂ ਉਹਦਾ ਵੀ ਮੈਂ ਉਹਨੂੰ ਸਾਕ ਕਰਵਾ ਦਿੱਤਾ, ਵਿਆਹ ਕਰਵਾ ਦਿੱਤਾ ਹੈਗਾ।
ਉਹ ਕਰ ਤਾਂ ਨਹੀਂ ਸਕਦਾ, ਮੈਨੂੰ ਵੀ ਪਤਾ, ਪਰ
ਲਓ ਜੀ।
ਓਏ ਇਹ ਤਾਂ ਮੈਨੂੰ ਪਤਾ ਵੀ ਤੂੰ ਕੁਛ ਕਰ ਨਹੀਂ ਸਕਦਾ ਤੇ ਤੈਂ ਕਰਨਾ ਵੀ ਕੀ ਆ, ਪਰ ਗੱਲ ਸੁਣ ਲੈ ਮੇਰੀ, ਜੇ ਮਾੜਾ ਮੋਟਾ ਹੱਥ ਤੁਹਾਡੇ ਵਾਲੇ ਜੈਲੇ ਦਾ ਵੀ ਹੋਇਆ ਵਿੱਚ ਤਾਂ ਸੋਚ ਸਮਝ ਲਈ ਵੀ ਤੁਹਾਡੇ ਨਾਲ ਬਣੂ ਕੀ। ਤੇ ਜੇ ਤੂੰ ਕਹਿਣਾ ਵੀ ਤੂੰ ਕਰਮੇ ਬਾਈ ਨੂੰ ਆਪਦਾ ਭਰਾ ਸਮਝਦਾ ਸੀ, ਤਾਂ ਫਿਰ ਤੈਨੂੰ ਉਹਦੇ ਕਾਤਲ ਲੱਭਣ ਵਿੱਚ ਮੇਰੀ ਮਦਦ ਕਰਨੀ ਪਊਗੀ।
ਹਾਂ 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 ਸ਼ੇਰ ਸਰਦਾਰ,
ਤੇ ਤੂੰ ਵੀ ਤਾਂ ਹੀ ਬਖਸ਼ਿਆ ਜਾਏਗਾ, ਨਹੀਂ ਤਾਂ ਫਿਰ ਤੂੰ ਵਿੱਚ ਹੀ ਚੋਪੜਿਆ ਜਾਏਗਾ ਭਗਤਾ।
ਕੋਈ ਗੱਲ ਨਹੀਂ ਹੈਗੀ। ਦੇਖ, ਜਿੱਦਾਂ ਦਾ ਕਰਮਾ ਸਰਦਾਰ ਹੈਗਾ ਉਦਾਂ ਦਾ ਭਾਈ ਤੂੰ ਹੈਗਾ, ਤੇ ਮੈਂ ਸਾਰੀ ਖੋਜ ਖਬਰ ਲੈ ਕੇ ਤੁਹਾਨੂੰ ਦੱਸੂਗਾ। ਸ਼ੇਰੇ ਭਾਈ, ਤੂੰ ਮੇਰੇ ਤੇ ਭਰੋਸਾ ਕਰ, ਹੈ ਮੈਂ ਕੋਈ ਦਿਲ ਦਾ ਮਾੜਾ ਬੰਦਾ ਨਹੀਂ ਹੈਗਾ। ਤੇ ਮੈਨੂੰ ਤੇ ਆਪ ਬੜਾ ਦੁੱਖ ਹੈਗਾ ਵੀ ਕਰਮੇ ਸਰਦਾਰ ਦਾ ਕਤਲ ਹੋ ਗਿਆ, ਤੇ ਮੈਂ ਤੇ ਆਪ ਬਦਲਾ ਲੈਣਾ ਚਾਹੁੰਦਾ ਹੈਗਾ। ਤੇ
ਉਹ ਠੀਕ ਹੈ ਠੀਕ ਹੈ, ਹੁਣ ਜੇ ਕੋਈ ਗੱਲ ਪਤਾ ਲੱਗੀ ਨਾ ਤਾਂ ਸਾਰਿਆਂ ਤੋਂ ਪਹਿਲਾਂ ਮੈਨੂੰ ਤੇ ਜਾਂ ਫਿਰ ਜੱਗੇ ਬਾਈ ਨੂੰ ਦੱਸ ਦੀ, ਤੇ ਨਹੀਂ ਫਿਰ ਤੈਨੂੰ ਪਤਾ ਹੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੁਣੇ ਜਾਣਾਗਾ ਤੇ ਮੈਂ ਜੈਲੇ ਭਾਈ ਨਾਲ ਗੱਲ ਕਰ ਦਾਂਗਾ।
ਹੂੰ
ਠੀਕ ਹੈ, ਚੰਗਾ ਸਰਦਾਰ, ਸਤਿ ਸ੍ਰੀ ਅਕਾਲ।
ਠੀਕ ਹੈ ਠੀਕ ਹੈ।
ਚੰਗਾ ਜੱਗੇ ਸਰਦਾਰ, ਸਤਿ ਸ੍ਰੀ ਅਕਾਲ। ਇਹ ਕਿੱਥੋਂ ਨਵਾਂ ਹੀ ਪੰਗਾ ਪੈ ਗਿਆ, ਕਿੱਧਰੋਂ ਆ ਗਏ ਨੇ ਇਹ ਬੰਦੇ?
ਕਿਉਂ ਵੀ ਜੱਗਿਆ, ਤੈਨੂੰ ਕੀ ਲੱਗਦਾ? ਮੈਨੂੰ ਤਾਂ ਇਹਨਾਂ ਦੀ ਮਿਲੀ ਭੁਗਤ ਲੱਗਦੀ ਆ ਸਾਲਿਆਂ ਦੀ।
ਲੱਗਦਾ ਬਈ ਮੈਨੂੰ ਵੀ ਐ।
ਚੱਲ ਜੇ ਹੋਈ ਵੀ ਤਾਂ ਫਿਰ ਜਾਣਗੇ ਕਿੱਥੇ? ਆ ਜਾ ਫਿਰ ਬਹਿਨੇ ਆਪਾਂ। ਟੱਪ ਜਾ ਤੇਰੀ ਡਿੱਗ ਪਿਆ ਸੀ ਇੱਥੇ।
ਕੱਟ।
ਓਏ ਆ ਗਿਆ, ਅੱਜ ਦੱਸ ਗਿਆ ਕਰ ਤੈਨੂੰ।
ਕਿਵੇਂ ਆ ਬਾਪੂ?
ਬਾਪੂ ਦਾ ਠੀਕ ਹੈ, ਬਾਪੂ ਦੇ ਕਿਹੜਾ ਗੋਲੀ ਵੱਜੀ ਹੈ।
ਉਹ ਗੋਲੀ ਵੱਜੇ ਕਿਉਂ?